ਤੇ ਖਤਮ ਹੋ ਹੀ ਰਹੇ ਆ, ਮੈਂ ਤਾਂ ਕਹਿੰਦੀ ਹੁੰਨੀ ਆ, ਮੁੰਡੇ ਉਵੇਂ ਨਹੀਂ ਖਤਮ ਹੋ ਰਹੇ। ਹਰੇਕ ਅਜੇ ਵੀ ਆਪਦੇ ਵਾਰਸ ਲੱਭਦਾ ਹੈ। ਅਜੇ ਵੀ ਮੁੰਡਿਆਂ, ਇਹ ਨਹੀਂ ਕਿ ਮੁੰਡਿਆਂ ਨੂੰ ਭਰੂਣ ਚ ਮਾਰਿਆ ਜਾ ਰਿਹਾ, ਅਜਿਹਾ ਕੁਝ ਨਹੀਂ ਹੋ ਰਿਹਾ। ਪਰ ਮੁੰਡਾ ਕਿੱਥੇ ਮਰ ਰਿਹਾ? ਮੁੰਡਾ ਨਸ਼ੇ ਨਾਲ ਵੀ ਮਰ ਰਿਹਾ, ਮੁੰਡਾ ਡਿਪਰੈਸ਼ਨ ਨਾਲ ਵੀ ਮਰ ਰਿਹਾ, ਮੁੰਡਾ ਘਰਦਿਆਂ ਦੇ ਮਗਰ ਲੱਗ ਕੇ ਇੱਕ ਬੈਂਡਾਂ ਵਾਲੀ ਨਾਲ ਵਿਆਹ ਕਰਾ ਕੇ ਉਹਨੂੰ ਵਿਦੇਸ਼ ਤੋਰ ਦਿੰਦਾ ਹੈ। ਲੋਹੜਿਆਂ ਦਾ ਕਰਜ਼ਾ ਉਹ ਚੁੱਕਦਾ ਹੈ, ਉਹ ਉੱਧਰ ਜਾ ਕੇ ਬਦਲ ਜਾਂਦੀ ਹੈ ਜਾਂ ਕਿਸੇ ਹੋਰ ਮੁੰਡੇ ਦੇ ਨਾਲ ਗੱਲਾਂ ਮਾਰਨ ਲੱਗ ਜਾਂਦੀ ਹੈ। ਉਦੋਂ ਫਿਰ ਬੰਦੇ ਦੀ ਜੂਨ ਕੋਈ ਨਹੀਂ ਹੁੰਦੀ। ਮੈਂ ਹਮੇਸ਼ਾ ਕਹਿੰਦੀ ਆ ਬਰਾਬਰ ਹੀ ਆ, ਜਿੰਨਾ ਦੁੱਖ ਦੂਜੀ ਔਰਤ ਦਾ ਬੰਦੇ ਨੂੰ ਆ, ਓਨਾ ਹੀ ਬੁੜੀ ਨੂੰ ਵੀ ਹੈ, ਓਨਾ ਬੁੜੀ ਨੂੰ ਵੀ ਹੈ। ਪਰ ਬੁੜੀ ਦੇ ਵਿੱਚ ਸਹਿਣਸ਼ੀਲਤਾ ਬੰਦੇ ਨਾਲੋਂ ਵੱਧ ਹੈ। ਜੇ ਬੁੜੀ ਨੂੰ ਆਪਦੇ ਘਰ ਵਾਲੇ ਦੇ ਐਕਸਟਰਾ ਮੈਰਿਟਲ ਅਫੇਅਰ ਬਾਰੇ ਪਤਾ ਲੱਗਦਾ ਹੈ, ਉਹ ਕਿਤੇ ਨਾ ਕਿਤੇ ਆਪਦੇ ਬੱਚਿਆਂ ਲਈ, ਆਪਦੇ ਪਰਿਵਾਰ ਲਈ ਸਹਿ ਸਕਦੀ ਹੈ, ਉਹਨੂੰ ਮਾਫ ਕਰ ਸਕਦੀ ਹੈ। ਪਰ ਬੰਦਾ ਕਦੇ ਔਰਤ ਨੂੰ ਮਾਫ ਨਹੀਂ ਕਰ ਸਕਦਾ ਇਸ ਗੱਲ ਲਈ। ਹੋਰ ਕੋਈ ਗਲਤੀ ਕਰੇ ਉਹ, ਹੋਰ ਚਾਹੇ ਉਹ ਕਤਲ ਕਰਕੇ ਆ ਜੇ, ਬੰਦਾ ਕਹਿ ਦਿੰਦਾ ਹੈ ਕਿ ਭਾਈ ਮੈਂ ਮਾਰਿਆ ਬੰਦਾ ਜਾਂ ਮੈਥੋਂ ਕਤਲ ਹੋਇਆ, ਉਹ ਆਪਦੀ ਜਨਾਨੀ ਦਾ ਪਰਚਾ ਆਪਦੇ ਸਿਰ ਲੈ ਲੈਂਦਾ ਹੈ। ਬੰਦੇ 'ਚ ਇੰਨੀ ਤਾਕਤ ਹੁੰਦੀ ਹੈ, ਪਰ ਬੰਦਾ ਆਪਦੀ ਬੁੜੀ ਨੂੰ ਕਿਸੇ ਹੋਰ ਬੰਦੇ ਨਾਲ ਕਦੇ ਬਰਦਾਸ਼ਤ ਨਹੀਂ ਕਰ ਸਕਦਾ। ਇਹ ਸਾਈਕੀ ਆ ਮੁੰਡਿਆਂ ਦੀ। ਅਸੀਂ ਮਤਲਬ ਜਦੋਂ ਕਿਸੇ ਨਾਲ ਗੱਲ ਕਰਦੇ ਆ ਤੇ ਉਹ ਕਹਿ ਦਿੰਦਾ ਵੀ ਹਾਂ, ਮੈਂ ਹਰ ਹਰ ਚੀਜ਼ ਬਰਦਾਸ਼ਤ ਕਰ ਸਕਦਾ ਹਾਂ, ਪਰ ਮੈਂ ਇਹ ਚੀਜ਼ ਨਹੀਂ ਬਰਦਾਸ਼ਤ ਕਰ ਸਕਦਾ। ਅੱਜ ਦੇ ਟਾਈਮ ਦੇ ਵਿੱਚ ਵੀ ਨਹੀਂ ਕਰਦੇ।
ਜੀ ਜੀ
ਤੇ ਜੇ ਹੁਣ ਤੁਸੀਂ ਆਖੋ ਵੀ ਆਹ ਮੁੰਡਿਆਂ ਦੀ ਦਾ ਐਕਸਟਰਾ ਮੈਰਿਟਲ ਅਫੇਅਰ ਹੁੰਦਾ, ਸਾਡਾ ਵੀ ਹੋਣਾ ਚਾਹੀਦਾ, ਫਿਰ ਐਂ ਨਹੀਂ ਨਾ ਹੁੰਦਾ, ਐ ਨਹੀਂ ਹੁੰਦਾ। ਉਹ ਨਹੀਂ ਐਕਸੈਪਟ ਕਰਦਾ, ਫਿਰ ਤੁਸੀਂ ਕਿੱਦਾਂ ਧੱਕਾ ਤੁਸੀਂ ਵੀ ਨਹੀਂ ਨਾ ਕਰ ਸਕਦੇ ਕਿ ਤੂੰ ਮੇਰੀ ਗੱਲ ਮੰਨ। ਜ਼ਬਰਦਸਤੀ ਥੋੜੀ ਹੈ, ਰਿਸ਼ਤਾ ਹੈ ਤੁਹਾਡਾ, ਕੋਈ ਖਰੀਦ ਥੋੜੀ ਲਿਆ ਤੁਹਾਡੇ ਪਿਓ ਨੇ ਜੇ ਵਿਆਹ ਕਰਤਾ ਆਪਦੀ ਕੁੜੀ ਦਾ, ਖਰੀਦਿਆ ਥੋੜੀ ਆ ਉਹ। ਆਹ ਫਰਕ ਹੁੰਦਾ ਹੈ। ਤੇ ਮੈਨੂੰ ਇਹ ਸਾਰੇ ਕਾਸੇ ਦੇ ਪਿੱਛੇ ਜਿਵੇਂ ਮੁੰਡੇ ਦਾ ਕੁੜੀ ਬਣਨਾ, ਮੁੰਡੇ ਖਤਮ ਹੋ ਜਾਣਗੇ, ਹਾਂ ਮੁੰਡੇ ਐਂ ਵੀ ਖਤਮ ਹੋਣਗੇ। ਮੁੰਡੇ ਜਦੋਂ ਮੁੰਡਿਆਂ ਨਾਲ ਵਿਆਹ ਕਰਾਈ ਜਾਂਦੇ ਆ, ਕੁੜੀਆਂ ਕੁੜੀਆਂ ਨਾਲ ਵਿਆਹ ਕਰਾਈ ਜਾਂਦੇ ਆ, ਮੁੰਡੇ ਕੀ ਫਿਰ ਨਾਲ ਕੁੜੀਆਂ ਵੀ ਖਤਮ ਹੋਣਗੀਆਂ, ਕਿਸੇ ਦੇ ਘਰ ਧੀ ਨੇ ਵੀ ਜਨਮ ਲੈਣਾ ਸੀ।
ਜੀ ਜੀ
ਠੀਕ ਹੈ, ਸੋ ਆਹ ਚੀਜ਼ਾਂ ਨੇ ਤੇ ਹੋ ਦੇਖੋ ਦੇਖ ਹੀ ਰਹੀਆਂ ਨੇ। ਮੈਂ ਤਾਂ ਕਹਿੰਦੀ ਸੀ ਅੰਮ੍ਰਿਤਸਰ ਵਾਲਾ ਮੇਲਾ ਨਾ ਰੁਕਦਾ, ਹੋ ਹੀ ਜਾਂਦਾ, ਕਿਉਂ ਬਾਅਦ ਚ ਥੋੜੇ ਜਿਹਾ ਚਿਰ ਬਾਅਦ ਹੀ ਜੰਗ ਲੱਗੀ ਹੈ ਤੇ ਇੱਕ ਅੱਧਾ ਗੋਲੇ ਇਹਨਾਂ ਦਾ ਵੀ ਵੱਜਦਾ ਪੋਪੜ ਚ ਤੇ ਅਕਲ ਟਿਕਾਣੇ, ਇਹਨਾਂ ਟੈਕ ਨਾਲ ਹੀ ਮਰ ਜਾਣਾ ਸੀ।
ਸਹੀ ਗੱਲ।
ਪਰ ਇਹ ਨਿਬੜ ਜਾਂਦੀ ਇੱਕ ਪ੍ਰਜਾਤੀ ਜੀ।
ਜੀ ਜੀ
ਇਹ ਆਏ ਨਹੀਂ, ਇਹਨਾਂ ਨੂੰ ਅਕਲ 15 ਕੁ ਸਾਲਾਂ ਬਾਅਦ ਆਊਗੀ ਜਦੋਂ ਕਹਿੰਦੇ।